ਮੈਂ ਕੋਮਲ, ਇੰਨਾ ਕੁ ਵੇਲਾ ਕਰਾਂਗਾ ਦਾਲ ਨੂੰ, ਕਿਹੜੇ ਵੇਲੇ ਨੂੰ ਭੇਜੀਆਂ ਤੁਸੀਂ? ਅੱਧੀ ਰਾਤ ਬਣਾ ਕਰਤੀ ਹੈਗੀ।
ਉੱਥੇ ਦੁਕਾਨ ਤੇ ਬਾਹਲੀ ਭੀੜ ਸੀਗੀ, ਦਾਲ ਲੈਣ ਲੱਗੂ ਉੱਥੇ ਬਾਹਲੀ ਭੀੜ ਸੀਗੀ।
5 ਵਜੇ ਦਾ ਭੇਜਿਆ ਪੁੱਤ ਸਾਨੂੰ, ਹੁਣ ਤੇਰੇ ਪਿਓ ਲੜੂਗਾ ਨਾਲੇ ਆ ਕੇ ਵਿਚਾਰਾ।
ਚੱਲ ਕੋਈ ਨੀ, ਪਿਓ ਨੂੰ ਕਹਿ ਦਾਂਗੇ ਵੀ ਬਾਹਲੀ ਭੀੜ ਸੀ।
ਫੇਰ ਥੱਕਿਆ ਆਊਗਾ, ਹੁਣ ਰੋਟੀ ਨੀ ਕਿਹੜੇ ਵੇਲੇ ਦਾ ਵਿਚਾਰਾ ਖਾਊਗਾ ਆ ਕੇ।
ਦੂਸਰੀ ਕਿੱਧਰ ਗਈ? ਉਹ ਬਣਾ ਲੈ, ਮੈਨੂੰ ਕਹਿ ਦਿੰਦੀ ਆ ਤੂੰ ਤਾਂ ਰੋਜ਼।
ਐਂ ਕਾਹਤੋਂ ਕਰਦੀਆਂ ਨਾ ਪੁੱਤ?
ਮੇਰਾ ਲਹੂ ਪੀ ਰੱਖਿਆਗਾ।
ਲੜਦੀਆਂ ਵਾਲਾ ਕਰੋ ਤੁਸੀਂ, ਲੜਿਆ ਨਾ ਕਰੋ।
ਉਹ ਲੜਦੀ ਹੈਗੀ।
ਕਿੱਥੋਂ ਲੜਦੀ? ਆਟਾ ਗੁੰਨਿਆ ਈ?
ਹੋਰ ਗੁੰਨਿਆ ਤੇ ਤੂੰ ਇੱਥੇ ਦਾਲ ਤੇ 50 ਘੰਟੇ ਲਾਤੇ, ਕਦੋਂ ਦੀ ਚੀਰਨ ਲੱਗੀ ਆ।
ਹੁਣ ਮੈਂ ਤਾਂ ਥੱਕੀ ਸੀ, ਨਕੋਦਰੋਂ ਆਈ ਸੀ ਬਾਬੇ ਦੇ ਮੱਥਾ ਟੇਕ ਕੇ। ਤੁਹਾਨੂੰ ਉਡੀਕੀ ਗਈ, ਮੈਂ ਚੱਲ ਪੁੜੀਆਂ ਬਣਾ ਲੈਣਗੀਆਂ। ਤੁਸੀਂ ਆਖੇ ਨਹੀਂ ਲੱਗਦੇ ਮੇਰੇ।
ਤੇ ਮੈਨੂੰ ਕੁਛ ਲਿਆ ਕੇ ਨੀ ਦਿੱਤਾ ਨਕੋਦਰੋਂ।
ਉਹ ਬੱਸ ਲੱਗੀ ਖੜੀ ਸੀ, ਲੇਟ ਹੁੰਦੀਆਂ ਸੀ।
ਤੇ ਆਪ ਕਿਵੇਂ ਖਾ ਆਉਣੀਆਂ?
ਕੋਈ ਨਾ ਪੁੱਤ, ਤੈਨੂੰ ਮੈਂ ਇੱਥੋਂ ਦਵਾ ਲਿਆਉਂਗੀ ਚਨੀਰੋਂ, ਗੋਲ ਗੱਪੇ ਖਾਣੇ ਨੇ। ਲੜਦੇ ਨਹੀਂ ਹੁੰਦੇ, ਕੋਈ ਨਾ ਦਵਾ ਲਿਆਉਂਗੀ।
ਕਿੱਧਰ ਗਈ ਉਹ ਮਮਤਾ?
ਮਮਤਾ ਤਾਂ ਇੱਧਰ ਗਈ ਹੋਣੀ ਆ, ਉਹ ਕਿਹੜਾ ਘੱਟ ਆ। ਉਹ ਤੇਰੀ ਮਾਸੀ ਕੇ, ਉਹ ਭਾਲੀ ਕੇ ਘਰੇ ਬੈਠੀ ਹੋਣੀ ਆ।
ਉਹਨੂੰ ਤਾਂ ਤੂੰ ਕਹਿੰਦੀ ਨੀ ਗੀ। ਤੂੰ ਉਹਨੂੰ ਤਾਂ ਕਹਿੰਦੀ ਨੀ, ਮੈਨੂੰ ਕਹੀ ਜਾਂਦੀ ਰਹਿੰਦੀ ਆ।
ਨਾਲੇ ਭਾਲੀ ਕੱਲ ਉਹਦੇ ਨਾਲ ਲੜੀ ਜਾਂਦੀ ਸੀ ਤੇ ਨਾਲੇ ਉਹਨਾਂ ਦੇ ਘਰੀ ਫੇਰ ਵਗ। ਚੱਲ ਕੋਈ ਨਾ, ਰਲ ਮਿਲ ਕੇ ਕਰਿਆ ਕਰੋ ਪੁੱਤ ਕੰਮ। ਫੇਰ ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ ਗਾ। ਨਾ ਕੱਖ ਲਿਆਂਦੇ ਆ ਤੁਸੀਂ ਮੇਰੇ ਮਗਰੋਂ, ਮੈਂ ਭੁੱਖੀ ਖੜੀ, ਮੈਂ ਵੀ ਭੁੱਖੀ ਖੜੀ ਆ।
ਕਾਕੂ ਹੁਣ ਮੈਂ ਕੀ ਕਰਾਂ? ਮੈਂ ਹੁਣ ਘਰ ਦਾ ਕੰਮ ਕਰਾਂ ਕਿ ਕੱਖ ਲਿਆਵਾਂ?
ਅਰਜਨ ਨੂੰ ਭੇਜ ਦਿੰਦੀ,
ਅਰਜਨ ਕਿਹੜਾ ਆਖੇ ਲੱਗਦਾ ਗਾ।
ਅਰਜਨ ਥੱਬੀ ਖੋਤ ਲਿਆਉਂਦਾ, ਉੱਥੇ ਸੇਖੜ ਨੂੰ ਸਕੂਲ 'ਚ ਵਾਧੂ ਹੋ ਰਹੇ ਨੇ, ਉੱਥੇ ਹੀ ਵੱਢ ਲਿਆਉਂਦੀਆਂ, ਉੱਥੇ ਵੱਢ ਲਿਆਉਂਦੀਆਂ ਪੁੱਤ।
ਉਹ ਤਾਂ ਆਪ ਹੀ ਮੇਰੇ ਨਾਲ ਲੜੀ ਜਾਂਦਾ ਰਹਿੰਦਾ। ਮੈਂ ਕੀ ਕਰਾਂ ਹੁਣ?
ਨਾ ਤੇਰੇ ਮਾਮੇ ਨੇ ਨੀਰਾ ਨੂਰਾ ਪਾਇਆ ਮੇਰੇ ਮਗਰੋਂ,
ਹੋਰ ਮਾਮਾ ਤਾਂ ਭੈਣੇ ਕੁਛ ਨਹੀਂ ਕਰਦਾ ਗਾ।
ਮੈਂ ਇਸ ਭੁੱਖੀ ਰੱਖਤੀ ਆਪਣੀ ਅੱਗੇ।
ਹੋਰ ਮੈਂ ਪਾਵਾਂ ਜਾਂ ਨਾ ਪਾਵਾਂ?
ਆਟਾ ਗੁੰਨ ਲਿਆ ਹੁਣ?
ਆਹੋ ਗੁੰਨੇ ਆਈ। ਅੱਛਾ, ਆਪੀ ਰੋਟੀ ਲਾ ਲੂਗੀ, ਮੈਥੋਂ ਨੀ ਲੈਂਦੀ ਲੂਗੀ।
ਕੋਈ ਨਾ ਕੁੜੇ, ਐ ਨਾ ਕਰਿਆ ਕਰੋ ਵੀ ਉਹ ਲੜਦੇ ਹੁੰਦੇ।
ਕਿਉਂ ਤੂੰ ਉਹਨੂੰ ਤਾਂ ਕਹਿੰਦੀ ਨੀ, ਆਪੇ ਲਾ ਲੂਗੀ।
ਤੇ ਮਮਤਾ ਨੂੰ ਬੋਲ ਮਾਰ ਫਿਰ, ਮਮਤਾ ਨੂੰ, ਮਮਤਾ ਲਾ ਲੂਗੀ ਰੋਟੀ।
ਮੈਂ ਡੁੰਗ ਕੇ ਜੇ ਨੂੰ ਸੱਦ ਕੇ ਲਿਆਉਣੀ ਆ।
ਮੈਂ ਸਬਜ਼ੀ ਬਣਾਉਣੀ ਆ।
ਕਿਤੇ ਤੂੰ ਚੁੱਲ੍ਹੇ ਤੇ ਬਣਾਏਂਗੀ?
ਹੋਰ ਚੁੱਲ੍ਹੇ ਤੇ
ਤੇ ਹੁਣ ਮੈਂ ਸਿਲੰਡਰ ਤੇ ਬਣਾਵਾਂ ਰੋਟੀ?
ਸਿਲੰਡਰ ਤਾਂ ਮੁੱਕਣ ਵਾਲਾ ਆਪਣਾ, ਮੁੱਕਣ ਵਾਲਾ ਪੁੱਤ, 2 ਦਿਨ ਰਹਿ ਗਏ, ਤੇਰਾ ਚੁੱਲ੍ਹੇ ਤੇ ਬਣਾ ਲੂਗੀ।
ਲੱਕੜਾਂ ਤਾਂ ਹੈ ਹੀ ਨਹੀਂ ਗੀਆਂ।
ਕੋਈ ਨੀ ਲਿਆ, ਲੱਕੜਾਂ ਵੀ ਲਿਆ ਨਾਲ ਕੋਈ।
ਵੇ ਇਹਨੂੰ ਪਰਾਂ ਛੱਡ ਦੇ ਭਰਾਵਾ, ਬਟਨੇ ਨੇ ਦਾਲ 'ਚ ਛੱਡਤਾ।
ਲੈ
ਵੱਢਣੀ ਤੂੰ।
ਚੱਕ ਲੈ ਭਾਈ, ਚੱਕ ਲੈ ਨਾ ਪੁੱਤ ਇਹਨੂੰ ਇੱਥੋਂ, ਦਾਲ ਖਰਾਬ ਕਰ ਦੂ।
ਚੱਕ ਲੈ ਇਹਨੂੰ।
ਇਹਨੂੰ ਤੂੰ ਉਹਦੇ ਚ ਤਾੜ ਦੇ ਹੁਣ ਟੋਕਰੀ ਚ,
ਇਹਨੇ ਮੀਟ ਖਾਣਾ,
ਇਹ ਟੋਕਰੀ ਚ ਪਾ ਦੇ ਇਹਨੂੰ।
ਮੀਟ ਖਵਾਉਣੇ ਇਹਨੂੰ ਵਾਲੇ ਸੇਖੀ ਵਧੀਆ ਇਹਨੂੰ ਕੱਜ ਅਸੀਂ ਬਣਾਤਾ।
ਵੇ ਬਿਮਾਰ ਹੋ ਜੂ, ਇਹਨੂੰ ਬਾਹਲਾ ਕੁਛ ਖਵਾਤਾ ਜਾਂਟੇ ਨਾਲੇ ਮੀਟ।
ਨਾ ਪੁੱਤ, ਇਹਨੂੰ ਨਾ ਬਾਹਲਾ ਕੁਛ ਖਵਾਇਆ ਕਰੋ, ਇਹਨੂੰ ਵਿਚਾਰੇ ਨੂੰ ਦੁੱਧ ਦੱਧ ਪਿਆਇਆ ਕਰੋ, ਬਿਮਾਰ ਹੋ ਜੂ ਵਿਚਾਰਾ, ਨਿੱਕਾ ਜਿਹਾ ਮਸਾਂ ਪਾਲਿਆ ਮੈਂ ਤੈਨੂੰ।
ਹੋਰ ਇਹ ਮਰ ਜੂਗਾ ਵਿਚਾਰਾ।
ਆਹੋ ਟਮਾਟਰ ਤਾਂ ਲਿਆਂਗਾ ਨੀ ਤੁਸੀਂ,
ਲੈ 60 ਰੁਪਏ ਤਾਂ ਤੂੰ ਦਿੱਤੇ ਸੀ, 30 ਦੀਆਂ 40 ਦੀਆਂ ਫਲੀਆਂ ਲਈਆਂ, 10 ਦੇ ਆਲੂ 10 ਦੇ ਗੰਢੇ।
ਫਲੀਆਂ ਘੱਟ ਲਿਆਉਂਦੀਆਂ ਪੁੱਤ, ਟਾਈਮ ਪਾਸ ਹੀ ਕਰ ਲਿਆ।
ਉਹ ਕਾਲੀਆ ਜਿਹਾ ਕਹਿੰਦਾ ਮੈਂ ਕਹਿੰਦਾ ਅੱਧਾ ਕਿੱਲੋ ਹੀ ਪਾ ਲਈਆਂ ਕਹਿੰਦਾ।